ਦੁਨੀਆਂ ਬਹੁਤ ਕਿਸੇ ਨਾ ਕਿਸੇ ਤਰੀਕੇ ਨਾਲ ਮੌਤ ਦੇ ਗੱਲ ਆਉਂਦੀ ਹੈ ਆਪਣੇ ਤੇ ਮੇਰਾ ਮਤਲਬ ਹੈ ਵੀ ਮੈਨੂੰ ਜ਼ਿੰਦਗੀ ਬਖਸ਼ੀ ਹੈ ਕਿਸੇ ਮਹਾਰ ਪੁੱਛਰਾਂ ਨੇ ਸੇਵਾ ਕਰਕੇ ਉਹਨਾਂ ਤੋਂ ਜੱਤ ਹੋਏ ਮੈਂ ਆਪਣਾ ਇਹ ਅਲਿਖਿਆ ਹੋਇਆ ਵੀ ਆਪਣੀ ਜ਼ਿੰਦਗੀ ਦੇ ਆਪ ਕਰਮ ਕਰ ਸਕਦੇ ਅਸੀਂ ਇਹ ਚ ਕੋਈ ਦੌਰ ਹੈ ਯਾਨੀ ਦਾਨ ਹੈ ਮਾੜੀ ਚੀਜ਼ ਨਹੀਂ ਹੈਗੀ ਦਾਨ ਜਿੰਨਾ ਕਰ ਲੋ ਥੋੜਾ ਆਪਣੇ ਵਾਸਤੇ ਆਪਣੇ ਪਰਿਵਾਰ ਵਾਸਤੇ ਆਪਣੇ ਨਗਰ ਵਾਸਤੇ ਇਹ ਚੀਜ਼ਾਂ ਨੇ ਇਸੇ ਨੂੰ ਸਿੱਖਿਆ ਮਿਲਦੀ ਹੈ ਨਗਰ ਦਾ ਭਲਾ ਹੁੰਦਾ ਹੈ ਕਿ ਪਾਪਾਂ ਦੇ ਵਿੱਚ ਅੱਜ ਸਹੀਂ ਕੋਈ ਕੰਮ ਮਤਲਬ ਉਹ ਨਹੀਂ ਹੋਇਆ। ਕੁੱਲ ਦੇ ਵਿੱਚ ਆਪਾਂ ਨੂੰ ਬਹੁਤ ਕੁਝ ਮਿਲਦਾ ਹੈ। ਇਹ ਹੀ ਬੇਨਤੀਆਂ ਨੇ ਬਸ ਇਹ ਹੀ ਮਨੋਰਥ ਹੈ। ਇਹ ਦੁਨੀਆਦਾਰੀ ਨੂੰ ਜੋ ਵੀ ਕਹਿਣਾ ਤੇ ਮੈਂ ਕਹਿ ਸਕਦੇ ਤਾਨੀ ਨਹੀਂ ਮਾਰਦੇ ਤੁਹਾਨੂੰ ਲੋਕ ਮਾਰੀ ਜਾਣ ਫਿਰ। ਉਹ ਤਾਂ ਤੈਨੂੰ ਮੈਂ ਪਹਿਲਾਂ ਦੱਸ ਚੁੱਕੇ ਆਂ ਵੀ ਕੈਂਚੀ ਕੱਟਦੀ ਹੈ ਭਾਈ, ਸੋਈ ਜੋੜਦੀ ਹੈ। ਠੀਕ ਹੈ? ਵੀ ਜੋੜਨ ਨਾਲ ਜ਼ਰੂਰੀ ਹੈ ਕਿ ਕੱਟਣ ਨਾਲ। ਇਹ ਦੁਨੀਆ ਇਹਨੂੰ ਨਹੀਂ ਜਿੱਤ ਸਕਦੇ। ਅੱਛੇ ਆਪਣੇ ਆਪ ਮਨ ਸਮਝਾ ਕੇ ਪ੍ਰਮਾਤਮਾ ਦੇ ਲਾੜ ਲਾਉਣਾ ਹੈ। ਇਹ ਸੱਚੇ ਪਾਤਸ਼ਾਹ ਸਾਨੂੰ ਯਰਮ ਦਿੰਦਾ ਹੈ। ਇਹ ਕੋਈ ਐਸਾ ਕਰਮ ਕਰਾਦਾ ਜਿਹੜਾ ਅਸੀਂ ਤੇਰੇ ਕੋਲ ਸੱਚ ਦੇ ਰਸਤੇ ਤੇ ਆ ਸਕੀਏ ਲੋਕਾਂ ਕੀ ਅਪੀਲ ਕਰਦੇ ਲੋਕਾਂ ਨੂੰ ਇਹੀ ਅਪੀਲ ਹੈ ਵੀ ਭਾਈ ਇਹ ਮੈਨੂੰ ਦੇਖ ਕੇ ਕੋਈ ਕਰ ਲਵੇ ਸਿੱਖਿਆ ਲੈ ਲਵੇ ਮਾੜੇ ਕੰਮਾਂ ਨੂੰ ਛੱਡ ਕੇ ਚੰਗੇ ਰਸਤੇ ਚੱਲਵੇ ਅੱਜਕੱਲ ਬਹੁਤ ਮਾੜਾ ਬਖਸਤਾ ਆ ਵਾ ਠੀਕ ਹੈ ਤੇ ਉਹ ਉਹੀ ਬੇਨਤੀ ਹੈ ਬੱਸ ਹਰਕੀਏ ਵੀ ਚੰਗਾ ਰਸਤਾ ਪਾਈ ਅਪਣਾ ਲਓ ਮੁਰੇ ਨੂੰ ਛੱਡ ਕੇ